ਅੱਜ ਚੱਲੀਆਂ ਦਰਸ਼ਕੋ ਸਹੇਲੀਆਂ ਸਹੇਲੀਆਂ। ਕਿਵੇਂ ਚਾਚੀ? ਚਾਚੀ ਵੀ ਚੱਲੀ ਅੱਜ ਬਈ ਮੇਰੇ ਨਾਲ। ਅੱਜ ਅਸੀਂ ਜਾਂਦੇ ਆ ਕਿਸੇ ਵਧੀਆ ਪਵਿੱਤਰ ਸਥਾਨ ਤੇ, ਤੇ ਉਹ ਸਥਾਨ ਦੇ ਕੀ ਹੈ ਰਾਜ, ਉਹ ਆਪਾਂ ਤੁਹਾਨੂੰ ਬਾਅਦ ਚ ਦੱਸਾਂਗੇ। ਉੱਥੇ ਚੱਲਦੇ ਆ, ਇੱਕ ਵਾਰੀ ਤੁਹਾਨੂੰ ਸਥਾਨ ਵਿਖਾਉਣੇ ਆ। ਮੈਨੂੰ ਕਾਫੀ ਟਾਈਮ ਹੋ ਗਿਆ ਸੀ ਗਿਆ ਗਈ ਨੂੰ, ਤੇ ਚਾਚੀ ਕਹਿੰਦੀ ਮੇਰੇ ਨਾਲ ਚੱਲ। ਮੈਂ ਕਿਹਾ ਚਲੋ ਮੈਂ ਵੀ ਅੱਜ ਮੱਥਾ ਟੇਕ ਆਉਂਗੀ। ਤੇ ਬਹੁਤ ਪਵਿੱਤਰ ਥਾਂ ਹੈ, ਉੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ। ਆਪਾਂ ਤੁਹਾਨੂੰ ਚੱਲ ਕੇ ਜਿਹੜਾ ਸਾਰਾ ਉੱਥੋਂ ਦਾ ਥਾਂ ਹੈ, ਸਾਰਾ ਵਿਖਾਵਾਂਗੇ ਤੇ ਕਿੱਦਾਂ ਉਹ ਥਾਂ ਉੱਥੇ ਸ਼ਿਫਟ ਕੀਤੀ ਗਈ ਉਸ ਚੀਜ਼ ਨੂੰ, ਹਨਾ। ਤੇ ਇੱਧਰ ਹਰਿਆਲੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਜੀ ਆਈ ਜਾਂਦੀ ਹੈ ਤੇ ਬੜਾ ਪਿਆਰਾ ਜਿਹਾ ਮੌਸਮ ਵੀ ਬਹੁਤ ਪਿਆਰਾ ਸੀਗਾ। ਮੁੜਕਾ ਵੀ ਆਈ ਜਾਂਦਾ ਹੈ ਚਾਚੀ, ਮੁੜਕਾ ਬਹੁਤ ਆਈ ਜਾਂਦਾ ਮੈਨੂੰ ਤਾਂ, ਗਰਮੀ ਬਹੁਤ ਹੈ।
ਆਈ ਜਾਂਦਾ ਹੈ। ਮੈਨੂੰ ਵੀ ਆਈ ਜਾਂਦਾ ਹੈ।
ਤੈਨੂੰ ਵੀ ਆਈ ਜਾਂਦਾ? ਮੈਂ ਤਾਂ ਕਿਹਾ ਨਾ ਤੂੰ ਬਰਫ਼ ਦੀ ਬਣੀ ਹੈ ਕਿਧਰੇ, ਤੈਨੂੰ ਆਉਂਦਾ ਹੀ ਨਹੀਂ।
ਹੋਰ ਮੈਂ ਤਾਂ ਭਿੱਜੀ ਪਈ।
ਪਹਿਲਾਂ ਭਾਈ ਅਸੀਂ ਜਾਣ ਦੀ ਸਲਾਹ ਬਣਾਈ, ਉਦੋਂ ਆ ਗਿਆ ਮੀਂਹ, ਤੇ ਮੀਂਹ ਤੋਂ ਬਾਅਦ ਫਿਰ ਹੁਣ ਥੋੜਾ ਜਿਹਾ ਸੀ ਜਦੋਂ ਸੈੱਟ ਵੈਟ ਹੋਇਆ ਰੱਬ, ਤੇ ਫਿਰ ਹੁਣ ਅਸੀਂ ਖਿੱਚੀ ਹੈ ਤਿਆਰੀ ਮਾਲਕ ਦੇ ਜਾਣ ਨੂੰ ਕੀਤਾ ਜੋ ਉਹਨੇ ਖਿੱਚ ਕਰੀ ਹੈ ਹਨਾ, ਵੀ ਮੀਂਹ ਸਾਡੇ ਲਈ ਰੋਕਤਾ ਹੋਵੇ। ਤੇ ਇਧਰੋਂ ਬੱਦਲ ਫੇਰ ਬਣ ਚੁੱਕੇ ਆ। ਮੈਂ ਕਿਹਾ ਚਲੋ ਪਹਿਲਾਂ ਪਹਿਲਾਂ ਚਾਚੀ ਨੂੰ, ਮੇਰੀ ਅੱਜ ਐ ਸਲਾਹ ਹੋਈ ਸੀ ਦਰਸ਼ਕੋ, ਇਹ ਪਹਿਲਾਂ ਮੈਨੂੰ ਲਾਰਾ ਲਾ ਗਈ, ਫੇਰ ਕਹਿੰਦੀ ਮੈਂ ਗੈਸ ਭਰਾਉਣ ਲੱਗ ਗਈ, ਉਹ ਕਰਨ ਲੱਗ ਗਈ। ਚਲੋ ਉਹ ਮਜਬੂਰੀਆਂ ਹਨਾ, ਉਹਦੇ ਬਿਨਾਂ ਵੀ ਨਹੀਂ ਸਾਨੂੰ ਸਰਦਾਗਾ।
ਹੋਰ ਗੈਸ ਵਾਲਾ ਤਾਂ ਮੀਂਹ ਚ ਆਇਆ ਜਮਾ।
ਮੀਂਹ ਚ ਆਇਆ, ਪੈਂਦੇ ਮੀਂਹ ਚ ਆਇਆ ਵਿਚਾਰੀ ਨੇ, ਪੈਂਦੇ ਮੀਂਹ ਚ ਇਸਨੇ ਗੈਸ ਲਹਾਇਆ ਅੱਜ।
ਵੀ ਨਹੀਂ ਮੋਟੀਆਂ ਨੇ, ਪਤਲੀਆਂ ਨਹੀਂ ਪੁੱਤ।
ਹਾਂ, ਤਾਂ ਕਰਕੇ।
ਚੱਲ।
ਤੇ ਹੁਣ ਮੈਂ ਆਖਿਆ ਚਲੋ ਨਾਲੇ ਤਾਂ ਚਾਚੀ ਨਾਲ ਗੱਪਾਂ ਛੱਪਾਂ ਲੜਾਉਂਦੇ ਜਾਵਾਂ, ਕਿਉਂਕਿ ਸਾਨੂੰ ਕਾਫੀ ਟਾਈਮ ਹੋ ਗਿਆ, ਤੁਹਾਨੂੰ ਵੀ ਪਤਾ ਵੀ ਸਾਲ ਇੱਕ ਹੋ ਗਿਆ ਅਸੀਂ ਇਕੱਠਿਆਂ ਨਹੀਂ ਗਏ। ਅੱਜ ਮੈਂ ਕਿਹਾ ਚਲੋ ਜਾਂਦੇ ਚਾਚੀ ਹੋਰੀ, ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਨਾਲੇ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਤੇ ਉਹ ਕਿਹੜਾ ਪਵਿੱਤਰ ਸਥਾਨ ਹੈ, ਉੱਥੋਂ ਦੀ ਆਪਾਂ ਤੁਹਾਨੂੰ ਸਾਰੀ ਲੁੱਕ ਦਿਖਾਵਾਂਗੇ ਜੀ। ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਦਰਸ਼ਕੋ, ਵੀਡੀਓ ਸਕਿਪ ਨਾ ਕਰਿਓ, ਆਪਣੀ ਛੋਟੀ ਜੀ ਵੀਡੀਓ ਰਹਿਣ ਵਾਲੀ ਹੈ। ਹਾਂ ਹਾਂ, ਘਾਹ ਦੇਖ ਲਓ ਭਾਈ ਰਾਹ ਤੇ ਕਿੰਨਾ ਕਿੰਨਾ, ਬਹੁਤ ਬਹੁਤ ਸਾਰਾ। ਚਾਚੀ ਹਰਿਆਲੀ ਕਿੰਨੀ ਸੋਹਣੀ ਲੱਗਦੀ ਹੈ ਨਾ, ਹਾਏ ਵਾਹਿਗੁਰੂ, ਬੜਾ ਪਿਆਰਾ ਜਿਹਾ ਸੀਨ ਆ ਰਿਹਾ, ਬਹੁਤ ਸੋਹਣਾ। ਤੇ ਸਾਡੀ ਚਾਚੀ ਵੀ ਆ ਰਹੀ ਹੈ ਭਾਈ ਮੇਰੇ ਮਗਰ ਮਗਰ। ਅੱਜ ਤੈਨੂੰ ਕੋਈ ਗੱਲਬਾਤ ਨਹੀਂ ਆ ਰਹੀ?
ਮਗਰੀ ਆ ਚਾਚੀ ਤਾਂ।
ਆ ਜਾ ਆ ਜਾ, ਮੇਰੇ ਮਗਰ ਹੀ ਆ ਜਾ। ਤੈਨੂੰ ਇੰਨਾ ਯਕੀਨ ਹੈ ਕਿ ਮੇਰੇ ਤੇ ਤੂੰ ਚੱਲਾਂ ਦੀ ਮੇਰੇ ਨਾਲ ਹੈਂ?
ਫਿਰ ਹੋਰ ਮੈਂ ਕਿਹਾ ਮਾਵਾਂ ਧੀਆਂ ਤੁਰੀਆਂ ਚੱਲਾਂਗੀਆਂ ਆਪਾਂ।
ਦੇਖ ਲਓ ਬਈ, ਨਾਲੇ ਮਾਵਾਂ ਧੀਆਂ ਨਾਲੇ ਸਹੇਲੀਆਂ, ਸਾਡੀ ਰਾਸੀ ਵਾਹਵਾ ਰਲਦੀ ਆ।
ਮਾਵਾਂ ਧੀਆਂ ਤੁਰੀਆਂ ਚੱਲਾਂਗੀਆਂ।
ਤੇ ਇਹਨਾਂ ਤੇ ਮੈਨੂੰ ਵੀ ਓਨਾ ਚਿਰ ਹੀ ਹੋ ਗਿਆ ਆਈ ਨੂੰ।
ਮੈਨੂੰ ਤਾਂ ਬੜੇ ਦਿਨ ਹੋ ਗਏ ਇੱਧਰ ਆਈ ਨੂੰ। ਮੈਨੂੰ ਤਾਂ ਬੜੇ ਚਿਰ ਹੋ
ਮੈਂ ਵੀ ਨਹੀਂ ਆਈਗੀ।
ਤੇ ਮੈਂ ਤਾਂ ਮੰਦਰ ਤੇ ਸੋਨਾ ਦੇ ਸਬੱਬੀ ਦੀ ਆਈ ਹਾਂ ਤਾਂ।
ਮੇਰੇ ਵਾਂਗੂ ਹੈ, ਸਹੀ ਗੱਲ ਹੈ। ਮੈਨੂੰ ਵੀ ਬਹੁਤ ਕਾਫੀ ਟਾਈਮ ਹੋ ਚੁੱਕਿਆ ਦਰਸ਼ਕੋ, ਤੇ ਮੈਂ ਕਿਹਾ ਚਲੋ ਨਾਲੇ ਤੁਰੇ ਚੱਲਾਂਗੇ, ਗੱਲਾਂ ਬਾਤਾਂ ਕਰਦੇ ਚੱਲਾਂਗੇ ਤੇ ਨਾਲੇ ਦੁੱਖ ਸੁੱਖ ਸਾਂਝੇ।
ਮੈਂ ਵੀ ਬਾਹਰ ਬਣਾ।
ਤੇ ਇਹਨਾਂ ਬਜ਼ੁਰਗਾਂ ਦੇ ਲਈ ਦਰਸ਼ਕੋ ਤੁਸੀਂ ਨਾ ਦੁਆਵਾਂ ਜ਼ਰੂਰ ਕਰਿਓ, ਇਹਨਾਂ ਦੀ ਲੰਮੀ ਉਮਰ ਹੋਵੇ, ਵਾਹਿਗੁਰੂ ਇਹਨਾਂ ਦੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਦੁੱਖ ਦਰਦਾਂ ਤੋਂ ਦੂਰ ਰੱਖੇ। ਤੇ ਇੱਕ ਵਾਰੀ ਆਪਾਂ ਪਹੁੰਚਦੇ ਹਾਂ ਜੀ ਉੱਥੇ, ਨਾਲੇ ਤੁਹਾਨੂੰ ਨਾਲ ਨਾਲ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਕਲਿੱਪਾਂ ਹੋਣੀਆਂ ਵੀਡੀਓ ਦੀਆਂ ਹਰਿਆਲੀ ਦੀਆਂ ਵਿਖਾਉਂਦੇ ਚੱਲਾਂਗੇ ਆਪਾਂ ਤੁਹਾਨੂੰ। ਠੀਕ ਹੈ ਜੀ। ਇੱਧਰ ਕੇ
ਆ ਦੋਨੇ ਚਾਰ ਪੱਟੀਆਂ ਉਹਨਾਂ ਦੀਆਂ।
ਬਹੁਤ ਪਿਆਰਾ ਵਿਊ ਆ ਰਿਹਾ ਦਰਸ਼ਕੋ ਖੇਤਾਂ ਦਾ, ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਹਰਿਆਲੀ ਚਾਰ ਚੁਫੇਰੇ ਹੋ ਗਈ ਆ ਤੇ ਖੇਤਾਂ ਦੇ ਵਿੱਚ ਦਿਲ ਲੱਗਦਾ ਹੁਣ, ਪੂਰਾ ਜੀ ਲੱਗਦਾ, ਐਂ ਲੱਗਦਾ ਜਿਵੇਂ ਕਣਕ ਹੋਵੇ, ਹਨਾ ਚਾਚੀ?
ਹੂੰ, ਹੁਣ ਤਾਂ ਫਿਰ ਹਰਿਆ ਵੀ ਹੈ ਪੁੱਤ, ਹਰਿਆ ਵੀ, ਹਰਿਆ ਵਿੱਚ ਤਾਂ ਜੀ ਲੱਗਣਾ ਹੀ ਹੈ।
ਕਿੰਨਾ ਸੋਹਣਾ ਲੱਗਦਾ, ਹਰਿਆ ਵੀ ਹੈ। ਹਾਂ, ਜੀ ਲੱਗਣਾ ਹੀ ਵਾਕਿਆ ਹੀ। ਤੇ
ਹੂੰ
ਮੈਂ ਅੱਗੇ ਕਹਿੰਦੀ ਹੁੰਦੀ ਆ, ਮੈਂ ਕਿਹਾ ਅਗਲਾ ਕਹਿ ਦਿੰਦਾ ਜਦੋਂ ਸੁਬਾਹ ਉੱਠਦੇ ਆ ਨਾ ਤੇ ਉੱਠਦਿਆਂ ਦੇ ਹਰਿਆਲੀ ਮੱਥੇ ਲੱਗੇ।
ਹੂੰ ਹਰਿਆਲੀ ਮੱਥੇ ਲੱਗੇ।
ਮੈਂ ਕਿਹਾ ਸਾਡੇ ਤਾਂ ਗੇਟ ਖੁੱਲ੍ਹੇ ਹੁੰਦੇ ਆ ਭਾਈ, ਹਰਿਆਲੀ ਮੱਥੇ ਲੱਗਦੀ ਆ ਹਰ ਵੇਲੇ,
ਹਾਂ, ਸਾਡੇ ਵੀ ਵਿਚਾਰੇ ਰੂਪ ਚੰਦ ਦਾ ਨਰਮਾ ਤੇ ਸਾਰਾ ਮੱਥੇ ਲੱਗਦਾ ਹੀ, ਹਰਿਆਲੀ ਲੱਗਦੀ ਹੈ ਪੁੱਤ ਮੱਥੇ।
ਮੱਥੇ ਲੱਗਦੀ ਹੈ। ਸਹੀ ਗੱਲ ਹੈ। ਚਲੋ ਵਧੀਆ।
ਕਿੱਥੋਂ ਜੋ ਮੁੜੇਗੀ?
ਹੋ ਸੀਗੀ ਡੰਡੀ ਤਾਂ। ਆਹ ਦੇਖੋ ਦਰਸ਼ਕੋ, ਆਹ ਵੱਟ ਹੈ। ਇਹ ਜਦੋਂ ਇਹ ਜੇ ਪਵਿੱਤਰ ਸਥਾਨਾਂ ਤੇ ਜਾ ਆਉਣਾ ਹੁੰਦਾ ਨਾ ਭਗਤਾਂ ਨੇ, ਤੇ ਤਾਂ ਬਹੁਤ ਮੁਸ਼ਕਲ ਹੁੰਦੀ। ਅਸੀਂ ਨਾ ਬਹੁਤ ਮੁਸ਼ਕਲ ਨਾਲ ਆਈਆਂ ਹੈਗੀਆਂ ਤੁਰ ਤੁਰ ਕੇ। ਇਹ ਆਹ ਦੇਖੋ, ਤੇ ਆਪਣੇ ਤਾਂ ਚਾਚੀ ਅੱਜ ਚੱਕਰ ਚੁੱਕਰ ਜਿਹਾ ਲਾਉਣ ਵਾਲਾ ਵੀ ਹੈ ਨਹੀਂਗਾ ਸਿਸਟਮ ਹਨਾ, ਝੋਨਾ ਲਾ ਛੱਡੇ। ਓਹੋ ਹੈਂ, ਇਹ ਆ ਭਾਈ ਸਾਡਾ ਹਾਲ ਹੋ ਗਿਆ ਮੁੜਕੇ ਨਾਲ ਭਿੱਜ ਭਿੱਜ ਕੇ, ਕਿਉਂਕਿ ਹਵਾ ਹੁਵਾ ਕੁਛ ਨਹੀਂ ਚੱਲਦੀ ਗੀ, ਗਰਮੀ ਬਹੁਤ ਜ਼ਿਆਦਾ ਆ।
ਕਿੱਥੇ ਹੈ ਬੱਚਾ? ਚੱਲ ਕੋਈ ਨੀ ਬਾਬਾ, ਮਾਫੀ ਕਰੇਗਾ।
ਹੁਣ ਆਪਾਂ ਚੱਲਾਂਗੇ ਜੀ ਇੱਧਰ ਨੂੰ। ਹੈ ਨੀ ਚਾਚੀ, ਸਾਰਾ ਰੋਲ ਗਦੋਲ ਕਰ ਰੱਖਿਆ ਇਹਨਾਂ ਨੇ ਤਾਂ।
ਹੂੰ,
ਆਹ ਦੇਖੋ ਭਾਈ ਵੱਟ, ਜੇ ਇਹਦੇ 'ਚ ਕੋਈ ਸੱਪ ਸਪੂਲਾ ਬੈਠਾ ਹੋਵੇ ਤਾਂ ਬੈਠਾ ਹੀ ਹੋਵੇ, ਕੀ ਇਹਦੇ 'ਚ ਉਹ ਹੈਗਾ ਹੈ ਸ਼ੱਕ ਸ਼ੁਭ।
ਜਵਾਕਾਂ ਨੂੰ ਤਾਂ ਲਿਆਉਂਦੇ ਨੀ ਇੱਥੇ ਇੱਥੇ ਨਿੱਕੇ ਜਵਾਕਾਂ ਨੂੰ।
ਹਾਂ, ਜਵਾਕ ਮਗਰ ਲੱਗ ਜਾਣ ਤਾਂ ਕੀ ਹਾਲ ਹੈ ਇੱਥੇ।
ਹਾਂ,
ਨਹੀਂ ਤਾਂ ਇੰਨੀ ਕੁ ਵੱਟ ਤਾਂ ਚਲੋ ਮਾਲਕ ਦੇ ਘਰੇ ਲੋਕ ਆਉਂਦੇ ਆ, ਚਲ ਜਨਤਾ ਆਉਂਦੀ ਹੈ ਤਾਂ ਤੁਸੀਂ ਸਵਾਰ ਕੇ ਰੱਖੋ।
ਸਾਰੇ ਦੇ ਡੰਡੀ ਦੇ ਬਸ।
ਹਾਂ, ਅੱਗੇ ਨਾ ਦਰਸ਼ਕੋ ਸਾਰਾ ਖੁੱਲ੍ਹਾ ਹੀ ਹੁੰਦਾ ਸੀ, ਜਨਤਾ ਸਾਰੀ ਆਉਂਦੀ ਸੀ।
ਹੂੰ,
ਤੇ ਮੈਂ ਤਾਂ ਬਹੁਤ ਟਾਈਮ ਦੀ ਆਈ ਹਾਂ, ਬਹੁਤ ਟਾਈਮ ਦੀ ਆਈ।
ਤਾਂ ਆਪਾਂ ਇੱਥੇ ਲਾ ਚੱਪਲਾਂ।
ਇੱਥੇ ਲਾ ਦੇ।
ਹੋਰ ਪਿੱਛੇ ਲੈ ਜਾ, ਚੱਲ।
ਹਲੋ ਜੀ, ਆਪਾਂ ਚੱਪਲਾਂ ਲਾਤੀਆਂ ਤੇ ਮਾਲਕ ਦੇ ਚੱਲਦੇ ਆ ਚਰਨਾਂ 'ਚ।
ਹੇ ਬਾਬਾ, ਕਰੀ ਭਲਾ।
ਸੁੱਖ ਸ਼ਾਂਤੀ ਰੱਖੀ ਕਰਮਾਂ ਵਾਲਿਆ।
ਰੱਖੀ ਕਰਮਾਂ।
ਮੈਂ ਤਾਂ ਤੇਰੇ ਬਾਹਲੇ ਦਰਸ਼ਨ ਦਿਨਾਂ ਤੋਂ ਦਿੱਤੇ ਨੇ, ਅੱਜ ਹੀ ਮਿਲੇ ਨੇ ਕਰਮਾਂ ਵਾਲਿਆ।
ਆ ਦੇਖੋ ਜੀ, ਇਸ ਮਾਲਕ ਤੇ ਆ ਚਾਦਰਾਂ ਚੜ੍ਹਦੀਆਂ ਤੇ ਰੱਸੇ ਚੜ੍ਹਦੇ ਆ। ਜੇ ਕੋਈ ਵੀ ਪਸ਼ੂ ਪਸਾਰੇ ਤੋਂ ਸੁੱਖ ਦਾ, ਬੋਕਰਾਂ ਚੜ੍ਹਦੀਆਂ, ਨੂਣ ਦੀ ਥੈਲੀ ਚੜ੍ਹਦੀ ਹੈ।
ਹਾਂ, ਡੰਗਰ
ਤੇ ਬਹੁਤ ਵੱਡਾ ਜਿਹੜਾ ਕਹਿ ਦਈਏ ਵਿਸ਼ਾਲ ਦਫ਼ਤਰ ਹੈ ਜੀ ਇਹ। ਦੇਖੋ ਇਹ ਨਾ ਦੂਰ ਦੂਰ ਤੱਕ ਇਸ ਦੀਆਂ ਜੜ੍ਹਾਂ ਹੈਗੀਆਂ। ਇੱਧਰ ਚਾਚੀ ਹੋਰੀ ਕਿਹੜਾ ਮੱਥਾ ਟੇਕਦੇ ਆ, ਫਿਰ ਮੈਂ ਵੀ ਮੱਥਾ ਟੇਕਣਾ। ਤੇ ਇੱਕ ਵਾਰੀ ਮੈਂ ਸਾਡੇ ਦਰਸ਼ਕਾਂ ਦੇ ਨਾਲ ਥੋੜ੍ਹੀ ਵੀਡੀਓ ਸ਼ੇਅਰ ਕਰ ਦਿਆਂ। ਤੇ ਇਹ ਨਾ ਦਰਸ਼ਕੋ ਤੁਸੀਂ ਜ਼ਰੂਰ ਦੱਸਿਓ ਕਿ ਇਹ ਨਾ ਜਿਹੜਾ ਦਰਖਤ ਹੈ ਕੀ ਹੈ, ਕੀ ਇਸ ਦਰਖਤ ਦਾ ਨਾਮ ਹੈ। ਵੈਸੇ ਤਾਂ ਇਸ ਨੂੰ ਵਣ ਕਹਿੰਦੇ ਆ, ਵਣ ਕਹਿੰਦੇ ਆ। ਤੇ ਆਹ ਦੇਖੋ ਵਣ ਨੂੰ ਲੱਗਦੀਆਂ ਜੀ ਪੀਲਾਂ, ਪਰ ਇਸ ਨੂੰ ਪੀਲਾਂ ਨਹੀਂ ਲੱਗਦੀਆਂ ਗੀਆਂ। ਆਹ ਦੇਖੋ ਆਹ ਘੰਡੋਲੀਆਂ ਜਿਹੀਆਂ ਲੱਗੀਆਂ ਪਈਆਂ ਨੂੰ ਬਹੁਤ ਜ਼ਿਆਦਾ, ਤੇ ਇੱਥੋਂ ਤੱਕ ਆ ਗਿਆ। ਇੱਧਰ ਵੇਖੋ ਇਹ ਸਾਰਾ ਇਸ ਤਰੀਕੇ ਆ। ਕਰਮਾਂ ਵਾਲਿਆ ਸੁੱਖ ਸ਼ਾਂਤੀ ਰੱਖੀ। ਆਹ ਵੇਖੋ ਜੀ ਇੱਧਰ ਸਾਰੇ ਨਾ ਇਹ ਵਿਛਿਆ ਪਿਆ ਤੇ ਬਹੁਤ ਸੋਹਣੀ ਜਗ੍ਹਾ ਸੀਗੀ। ਆਹ ਦੇਖ ਸਕਦੇ ਤੁਸੀਂ ਵਿਸ਼ਾਲ ਦਫ਼ਤਰ ਤੇ ਸਾਡੇ ਪੀਰਾਂ ਦੀ ਜਗ੍ਹਾ ਹੈ ਜੀ ਇਹ। ਇੱਥੇ ਸ਼ਰਧਾਲੂ ਆਉਂਦੇ ਆ ਆਪਣੀਆਂ ਮਨੋਕਾਮਨਾ ਲੈ ਲੈ ਕੇ, ਤੇ ਜਦੋਂ ਮਾਲਕ ਮਨੋਕਾਮਨਾ ਪੂਰੀਆਂ ਕਰ ਦਿੰਦੇ ਆ, ਕਿਸੇ ਵੀ ਲੇਡੀਜ਼ ਦੇ ਕੋਈ ਬੱਚਾ ਵਗੈਰਾ ਨਹੀਂ ਹੁੰਦਾ, ਉਹ ਵੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ। ਜੇ ਕਿਸੇ ਵੀ ਜਿਵੇਂ ਆਪਣੇ ਦੁੱਧ ਵਾਲੇ ਪਸ਼ੂ ਦੇ ਕੋਈ ਜਾ ਮਗਰ ਨਹੀਂ ਲੱਗਦਾ, ਉਹ ਵੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਆਹ ਦੇਖੋ ਜੀ, ਆਪਾਂ ਤੁਹਾਨੂੰ ਨਾ ਪ੍ਰੋਪਰ ਤਰੀਕੇ ਨਾਲ ਅੱਜ ਦਿਖਾਵਾਂਗੇ ਸਾਰਾ ਮੰਦਿਰ। ਕਈ ਦਿਨ ਹੋ ਗਏ। ਆਹ ਦੇਖੋ ਜੀ ਇਹਨਾਂ ਦੀਆਂ ਜੋਤਾਂ, ਠੀਕ ਹੈ ਜੀ। ਆਹ ਗੁੱਲਕ ਪਈ ਇੱਧਰ। ਇਹ ਸਾਡੇ ਜਿਹੜੇ ਬਜ਼ੁਰਗ ਹੈ ਆਉਂਦੇ ਜਾਂਦੇ ਆ ਜੀ ਇੱਥੇ, ਮੱਥਾ ਵਗੈਰਾ ਟੇਕਦੇ ਆ। ਆਹ ਦੇਖੋ ਨੂਣ ਦੀਆਂ ਥੈਲੀਆਂ ਤੇ ਇੱਧਰ ਧੂਣੀ ਲੱਗਦੀ ਹੈ ਜੀ ਬਾਬੇ ਦੀ। ਆਹ ਸ਼ਿਵਲਿੰਗ ਇੱਥੇ ਪਏ ਹੈ ਜੀ, ਭੋਲੇਨਾਥ ਦਾ ਜਿਹੜਾ ਇੱਥੇ ਧੂਣਾ ਧੂਣਾ ਲੱਗਿਆ ਹੋਇਆ। ਤੇ ਇਹ ਕਰਮ ਵਾਲਾ ਜਿਹੜਾ ਦਰਖਤ ਹੈ ਨਾ, ਬਹੁਤ ਵਿਸ਼ਾਲ ਹੋ ਗਿਆ ਇਹ।